ਮੇ ਕੋ ਡਾਲੇਵਾਲ ਸਾਹਿਬ ਤੇ ਆ ਤੇ ਮੈਂ ਸਿਹਤ ਨਾ ਪਤਾ ਕਰਨ ਵਾਸਤੇ ਆ ਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਆ ਸਿਹਤ ਇਹਨਾਂ ਨੂੰ ਬਖਸ਼ੋ ਤੇ ਜਿਸ ਸੰਘਰਸ਼ ਦੇ ਵਿੱਚ ਇਹ ਡਾਲੇਵਾਲ ਸਾਹਿਬ ਦਾ ਆਪਣਾ ਸੰਘਰਸ਼ ਨਹੀਂ ਇਹ ਹਿੰਦੁਸਤਾਨ ਦੀ ਕਿਸਾਨੀ ਦੇ ਪਿੱਛੇ ਜਿਹੜੀ ਉਹਨਾਂ ਨੇ ਚਿੱਠੀ ਲਿਖੀ ਸੀ ਨਰਿੰਦਰ ਮੋਦੀ ਨੂੰ ਕਿ ਮੇਰੀ ਸਿਹਤ ਦਾ ਫਿਕਰ ਘੱਟ ਕਰੋ ਕਿਸਾਨਾਂ ਦੀਆਂ ਡਿਮਾਂਡਸ ਦਾ ਕਰੋ ਇਹੀ ਮੈਂ ਉਹਨਾਂ ਯਕੀਨ ਦਵਾਉਣ ਵਾਸਤੇ ਹੈ ਕਿ ਇੰਡੀਆ ਨੈਸ਼ਨਲ ਕਾਂਗਰਸੀ ਸਾਰੀ ਲੀਡਰਸ਼ਿਪ ਤੁਹਾਡੀ ਹੈ। ਪਹਿਲੇ ਵੀ ਸਟਰਗਲ ਚ ਨਾਲ ਸੀ ਅੱਜ ਵੀ ਅਸੀਂ ਨਾਲ ਤੇ ਕੱਲ੍ਹ ਦਾ ਕਿਉਂਕਿ ਮੇਰਾ ਪ੍ਰੋਗਰਾਮ ਆ ਚੁੱਕਿਆ ਸੀ ਮੈਨੂੰ ਯਾਦਦੇ ਇਸੇ ਤੋਂ ਹੀ ਪ੍ਰਾਈਮ ਮਿਨਿਸਟਰ ਦਾ ਵੀ ਇੱਕ ਰਿਪ੍ਰੈਜ਼ੈਂਟੇਟਿਵ ਆਇਆ ਤੇ ਡੀਜੀਪੀ ਵੀ ਇੱਥੇ ਪਹੁੰਚੇ ਨੇ। ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਚਾਹਨਾ ਕਿ ਹੁਣ ਟਾਈਮ ਵੇਸਟ ਨਾ ਕਰੋ ਕਿਸਾਨਾਂ ਦੀਆਂ ਮੰਗਾਂ ਸਾਰੇ ਸਰਕਾਰ ਨੂੰ ਬਹੁਤ ਚੰਗੀ ਤਰ੍ਹਾਂ ਜਾਣੋ। ਗੱਲੇਵਾਲ ਸਾਹਿਬ ਦੀ ਸਿਹਤ ਕ੍ਰਿਟੀਕਲ ਇਹਦੇ ਡਿਲੇ ਨਾ ਕੀਤਾ ਜਾ ਇਮੀਡੀਏਟਲੀ ਮੈਂ ਸਮਝਾ ਕਿ ਅੱਜ ਹੀ ਸ਼ਾਮ ਨੂੰ ਪ੍ਰਾਈਮ ਮਿੰისტਰ ਨੂੰ ਦੱਸ ਕੇ ਪਾਰਲੀਮੈਂਟ ਚੱਲ ਰਹੀ ਹੈ ਉੱਥੇ ਸਟੇਟਮੈਂਟ ਦਵਾਂ ਕਿ ਸਾਰੀਆਂ ਸ਼ਰਤਾਂ ਮੈਂ ਕਬੂਲ ਕਰਦਾ ਤੇ ਸਾਰੇ ਲੋਕ ਜਿਹੜੇ ਨੇ ਪੰਜਾਬ ਦੇ ਭਾਵੇਂ ਸਾਡਾ ਕਿਸਾਨ ਹੈ ਭਾਵੇਂ ਖੇਤ ਮਜ਼ਦੂਰ ਹੈ ਭਾਵੇਂ ਸਾਡਾ ਵਪਾਰੀ ਹੈ ਖੁਸ਼ੀ ਦੇ ਨਾਲ ਪੰਜਾਬ ਦੇ ਬਾਰਡਰ ਖੋਲੇ ਤੇ ਪੰਜਾਬ ਦੇ ਕਿਸਾਨੀ ਵੀ ਇਹ ਇਸ ਗੱਲ ਦੀ ਖੁਸ਼ੀ ਮਨਾਏ ਕਿ ਸੈਂਟਰ ਦੀ ਸਰਕਾਰ ਨੇ ਸਾਡੀ ਕੋ ਗੱਲ ਰੱਖੀ ਹੈ ਸਾਡੀ ਕੋ ਗੱਲ ਮੰਨੀ ਹੈ ਅਖੀਰ ਹਰ ਸਿਟੀਜ਼ਨ ਨੂੰ ਜਮਹੂਰੀ ਹੱਕੇ ਸੈਂਟਰ ਦੀ ਸਰਕਾਰ ਨੂੰ ਆਪਣੀ ਗੱਲ ਰੱਖਣ ਦੇ ਤੇ ਦੂਜੀ ਗੱਲ ਇਹ ਜੋ ਸ਼ੰਭੂ ਦੇ ਬਾਰਡਰ ਤੇ ਕਰ ਰਹੇ ਨੇ ਉਹਦੀ ਮੈਂ ਕੜੀ ਆਲੋਚਨਾ ਕਰਨਾ ਚਾਹੁੰਦਾ ਇੱਕ ਇੰਡੀਪੈਂਡੈਂਟ ਦੇਸ਼ ਦੇ ਵਿੱਚ ਇਸ ਕਿਸਮ ਦੇ ਹਾਲਾਤ ਕਿ ਇੰਡੀਪੈਂਡੈਂਟ 101 ਆਦਮੀ ਜਿੱਤੇ 20 ਲੱਖ ਆਦਮੀ ਹਰ ਰੋਜ਼ ਦਿੱਲੀ ਸ਼ਹਿਰ ਜਾਂਦੇ ਤੇ ਜਾਂਦੇ ਉੱਥੇ 101 ਆਦਮੀ ਆਪਣੀ ਗੱਲ ਵੀ ਇਹ બીજી ਸਰਕਾਰ ਸਾਹਮਣੇ ਰੱਖ ਸਕਦਾ ਇਸ ਤੋਂ ਬੜੀ ਗੱਲ ਬਲਵਸਾ 20 ਦਿਨ ਬਾਅਦ ਮੂਵਮੈਂਟ ਹੋ ਰਹੀ ਆ ਸਾਰੀ 20 ਦਿਨ ਬਾਅਦ ਵੀ ਪ੍ਰਸਤਾਵਨਾ ਆਇਆ 20 ਦਿਨ ਬਾਅਦ ਹੀ ਰਾਜਨੇਤਾ ਤੁਸੀਂ ਆ ਰਹੇ ਹੋ ਆਪਾਂ ਨੂੰ ਇਸ ਗੱਲ 'ਚ ਮੈਂ ਸਮਝਦਾ ਠੀਕ ਹੈ ਹਰ ਚੀਜ਼ ਨੂੰ ਟਾਈਮ ਲੱਗਦਾ ਹੈ ਹਰ ਚੀਜ਼ ਨੂੰ ਵਕਤ ਲੱਗਦਾ ਹੈ ਕੋਈ ਵੀ ਮੂਵਮੈਂਟ ਜਿਹੜੀ ਹੈ ਪਹਿਲੇ ਦਿਨੋਂ ਰਿਜ਼ਲਟ ਨਹੀਂ ਲੈ ਕੇ ਆਉਂਦੀ ਟੇਕਸ ਟਾਈਮ ਇਟ ਟੇਕਸ ਮੰਥਸ ਇਟ ਟੇਕਸ ਈਅਰਸ ਇਟ ਹੈਸ ਟੇਕਨ ਡੇਸ ਤੋ ਇਸ ਗੱਲ ਕਰਨ ਉਹ ਵੀ ਸੰਘਰਸ਼ੇ ਸਾਲ ਤੋਂ ਬਾਅਦ ਹੀ ਮੋਦੀ ਸਾਹਿਬ ਨੇ ਵਾਪਸ ਲਿਆ ਇਹ ਵੀ ਸੰਘਰਸ਼ ਵੱਡਾ ਸੰਘਰਸ਼ ਇਹ ਤੇ ਜਦੋਂ ਹੁਣ ਸੀਰੀਅਸ ਨਸ ਨਜ਼ਰ ਆਈ ਕਿ ਢਾਲੇਵਾਲ ਸਾਹਿਬ ਦੀ ਸਿਹਤ ਕ੍ਰਿਟੀਕਲ ਹੋ ਗਈ ਹੈ ਹੁਣੇ ਆ ਕੇ ਬੋੜੇ ਨੇ ਅਸੀਂ ਕਿਹਾ ਹੁਣ ਵੀ ਬੋੜੇ ਹੋ ਪਰ ਆਪਣੀ ਗੱਲ ਜਿਹੜੀ ਹੈ ਕਿਸਾਨਾਂ ਦੀ ਉਹ ਮੰਗ ਮੰਨੋ ਜਿਹੜੀ ਤੁਸੀਂ 3 ਸਾਲ ਪਹਿਲੇ ਜਦੋਂ ਇਹ ਕਾਨੂੰਨ ਵਾਪਸ ਲਏ ਨੇ ਇਹ ਸਾਰੀਆਂ ਗੱਲਾਂ ਇਹਨਾਂ ਦੇ ਆਲਰੇਡੀ ਸੈਂਟਰਲ ਸਰਕਾਰ ਦੇ ਨੋਟਿਸ 'ਚ ਨੇ ਇਹਨਾਂ ਨੇ ਯੱਸ ਕੀਤੀ ਸੀ ਅਸੀਂ ਮੰਨਾਂਗੇ ਬਟ ਪੈਂਡਿੰਗ ਪਈਆਂ ਨੇ ਉਹ ਸਾਰੀਆਂ ਮੰਨਣ ਤੇ ਸਾਰੇ ਲੋਕ ਆਪਣੇ ਘਰਾਂ ਨੂੰ ਜੱਲੇਬਾਦ ਸਾਹਿਬ ਨਾਲ ਗੱਲਬਾਤ ਹੋਈ ਅੱਜ ਕੁਝ ਕਿਹਾ ਨਹੀਂ ਦੇਖੋ ਮੈਂ ਤੇ ਇਨਾ ਵਿਸ਼ਵਾਸ ਦਿਵਾਣੀ ਆਇਆ ਸੀ ਸਿਹਤ ਉਹਨਾਂ ਦੀ ਬਹੁਤ ਜ਼ਿਆਦਾ ਕਮਜ਼ੋਰ ਸੀ ਉਹਦੇ ਬਸੇਰੀ ਲਾ ਰਹੇ ਸੀ ਨੈਪ ਗਾਰਡਨ ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਵਾਸ ਸਮਝੋ ਫਲਕਚੁਏਸ਼ਨ ਸੀ ਕੁਝ ਲੋ ਬਲੱਡ ਪ੍ਰੈਸ਼ਰ ਚੱਲ ਰਿਹਾ ਸੀ ਡਾਕਟਰ ਨੇ ਮੈਨੂੰ ਰਾਏ ਦਿੱਤੀ ਸੀ ਕਿ ਜ਼ਿਆਦਾ ਇਹਨਾਂ ਨਾਲ ਗੁਫ਼ਤਗੂਚ ਨਾ ਪਿਓ ਵਨ ਵੇ ਗੁਫ਼ਤਗੂਈ ਸੀ ਉਹ ਸਿਰ ਹਿਲਾ ਰਹੇ ਸੀ ਮੈਂ ਆਪਣੀ ਗੱਲ ਰੱਖ ਰਿਹਾ ਸੀ ਠੀਕ ਹੋ ਗਿਆ